ਅੱਜ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਡਾਕਟਰ ਪਵਨ ਕੁਮਾਰ ਪਠਾਣੀਆਂ, ਜੋ ਕਿ ਬੀਜੇਪੀ ਪਾਰਟੀ ਦੇ ਮੈਡੀਕਲ ਸੈਲ ਦੇ ਸਾਬਕਾ ਪ੍ਰਧਾਨ ਨੇ। ਜੋ ਭਾਰਤ ਪਾਕਿਸਤਾਨ ਵਿੱਚ ਯੁੱਧ ਹੋਇਆ, ਉਸ ਬਾਰੇ ਆਪਣੇ ਵਿਚਾਰ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਨੇ ਡਾਕਟਰ ਪਵਨ ਕੁਮਾਰ ਪਠਾਣੀਆ ਜੀ।
22 ਅਪ੍ਰੈਲ 2025 ਨੂੰ ਪਹਿਲਗਾਮ ਅਟੈਕ ਦੇ ਬਾਅਦ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਸਥਿਤੀਆਂ ਪੈਦਾ ਹੋਈਆਂ ਕਿ ਹਿੰਦੁਸਤਾਨ ਨੂੰ ਪਾਕਿਸਤਾਨ ਦੇ ਵਿਰੁੱਧ ਯੁੱਧ ਲੜਨਾ ਪੈ ਗਿਆ। ਜੈਸਾ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਕਿਸੇ ਵੀ ਦੇਸ਼ ਵਾਸਤੇ ਜਾਂ ਕਿਸੇ ਸਮਾਜ ਵਾਸਤੇ ਕੋਈ ਬੜਾ ਲਾਭਕਾਰੀ ਨਹੀਂ ਹੁੰਦਾ ਹੈ, ਉਸਦੇ ਆਪਦੇ ਆਪਦੇ ਨੁਕਸਾਨ ਹੁੰਦੇ ਹੈ। ਪਰ ਕਈ ਵਾਰ ਆਪਾਂ ਨੂੰ ਆਪਣੀ ਰਕਸ਼ਾ ਵਾਸਤੇ, ਦੇਸ਼ ਦੀ ਰਕਸ਼ਾ ਵਾਸਤੇ ਜਾਂ ਜਿਹੜੇ ਆਪਣੇ ਦੇਸ਼ ਵਾਸੀ ਹੈ ਉਹਨਾਂ ਦੇ ਸਮਾਨ ਦੀ ਰਕਸ਼ਾ ਵਾਸਤੇ ਆਪਾਂ ਨੂੰ ਯੁੱਧ ਲੜਨਾ ਪੈਂਦਾ ਹੈ। ਯੁੱਧ ਲੜਨਾ ਅਨਿਵਾਰਿਆ ਵੀ ਹੋ ਜਾਂਦਾ ਹੈ ਅਤੇ ਕਿਸੇ ਵੀ ਜਿਹੜੀ ਦੇਸ਼ ਭਗਤ ਕੌਮ ਹੈਗੀ ਹੈ, ਉਹਨੂੰ ਯੁੱਧ ਲੜਨਾ ਵੀ ਚਾਹੀਦਾ ਹੈਗਾ। ਅਤੇ ਜਿਹੜੇ ਯੁੱਧ ਹੋਇਆ, ਯੁੱਧ ਦੇ ਵਿੱਚ ਹਿੰਦੁਸਤਾਨ ਦੀ ਸੈਨਾ ਨੇ ਜਿਸ ਤਰ੍ਹਾਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਤਬਾਹੀ ਮਚਾਈ ਹੈ ਅਤੇ ਪਾਕਿਸਤਾਨ ਨੂੰ ਹਾਸ਼ੀਏ 'ਚ ਲਿਆ ਕੇ, ਘੁਟਨੇ 'ਚ ਲਾ ਕੇ ਸੀਜ਼ ਫਾਇਰ ਕਰਵਾਇਆ ਹੈ, ਮੈਂ ਉਸ ਵਾਸਤੇ ਦੇਸ਼ ਵਾਸੀਆਂ ਦਾ ਅਤੇ ਜਿਹੜੀ ਆਪਣੀ ਸੈਨਾ ਹੈਗੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈਗੇ ਹੈ ਅਤੇ ਰਕਸ਼ਾ ਮੰਤਰੀ ਰਾਜਨਾਥ ਸਿੰਘ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਹੜੀ ਉਹਨਾਂ ਦੀ ਟੀਮ ਹੈਗੀ ਹੈ ਅਤੇ ਪੂਰਾ ਵਿਪਕਸ਼ ਜਿਹਨੇ ਕਿ ਹਿੰਦੁਸਤਾਨ ਦੀ ਇਸ ਮੁਸ਼ਕਲ ਘੜੀ 'ਚ ਇੱਕ ਸਾਥ ਸਾਡਾ ਸਾਥ ਦਿੱਤਾ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹੈ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਆਪਾਂ ਪਾਕਿਸਤਾਨ ਨੂੰ ਘੁਟਨੇ 'ਚ ਲਿਆ ਕੇ ਅਤੇ ਜਿਹੜਾ ਆਪਣਾ ਸਾਡਾ ਮਕਸਦ ਸੀ ਕਿ ਆਪਾਂ ਆਤੰਕਵਾਦ ਨੂੰ ਖਤਮ ਕਰਨਾ ਹੈ ਅਤੇ ਆਤੰਕਵਾਦ ਦੇ ਜਿਹੜੇ ਆਕਾ ਹੈਗੇ ਆ ਉਹਨਾਂ ਨੂੰ ਸਬਕ ਸਿਖਾਉਣਾ ਹੈ, ਅਸੀਂ ਉਸ ਮਕਸਦ 'ਚ ਕਾਮਯਾਬ ਹੋਏ ਹਾਂ। ਸੀਜ਼ ਫਾਇਰ ਵਾਸਤੇ ਜਿਹੜਾ ਹੋਇਆ, ਉਸ ਵਾਸਤੇ ਕਈ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹੈਗੇ ਹੈ। ਕਈ ਬੰਦੇ ਕਹਿੰਦੇ ਆ ਕਿ ਵੀ ਇਹ ਸੀਜ਼ ਫਾਇਰ ਇਤਨੀ ਜਲਦੀ ਨਹੀਂ ਹੋਣਾ ਚਾਹੀਦਾ ਸੀ ਅਤੇ ਇਸ ਦੇ ਕੀ ਕਾਰਨ ਹੈ, ਆਪਾਂ ਜਦੋਂ ਜਿੱਤ ਰਹੇ ਸੀ ਅਤੇ ਸੀਜ਼ ਫਾਇਰ ਕਿਉਂ ਹੋਇਆ। ਇਹ ਵਿਚਾਰ ਜਿਹੜੇ ਹੈਗੇ ਆ ਲੋਕਾਂ ਦੇ ਠੀਕ ਹੈ। ਆਪਾਂ ਜਦ ਜਿੱਤ ਰਹੇ ਸੀ ਅਤੇ ਆਪਾਂ ਨੂੰ ਸੀਜ਼ ਫਾਇਰ ਜਿਹੜਾ ਹੈਗਾ ਉਹ ਇਤਨੀ ਜਲਦੀ ਨਹੀਂ ਕਰਨਾ ਚਾਹੀਦਾ ਸੀ। ਪਰ ਕਈ ਵਾਰ ਕੁਛ ਐਸੀ ਮਜਬੂਰੀਆਂ ਹੁੰਦੀਆਂ ਜਿਸ ਵਾਸਤੇ ਆਪਾਂ ਨੂੰ ਦੇਸ਼ ਹਿੱਤ ਵਾਸਤੇ ਆਪਾਂ ਨੂੰ ਕਈ ਐਸੇ ਫੈਸਲੇ ਲੈਣੇ ਪੈਂਦੇ ਹੈਗੇ ਹੈ ਕਿ ਆਪਾਂ ਮਜਬੂਰ ਹੋ ਜਾਂਦੇ ਹਾਂ ਕਿ ਆਪਾਂ ਯੁੱਧ ਕਰੀਏ, ਯੁੱਧ ਵਾਸਤੇ ਜਾਂ ਸੀਜ਼ ਫਾਇਰ ਕਰੀਏ, ਕਿਉਂਕਿ ਯੁੱਧ ਤੁਹਾਨੂੰ ਦੱਸਿਆ ਕਿ ਯੁੱਧ ਜਿਹੜਾ ਹੈਗਾ ਉਹ ਸਮਾਜ ਵਾਸਤੇ ਜਾਂ ਦੇਸ਼ ਵਾਸਤੇ ਬਹੁਤ ਨੁਕਸਾਨਦਾਇਕ ਹੁੰਦਾ ਹੈ। ਅਤੇ ਮੋਦੀ ਜੀ ਨੇ ਜਾਂ ਜਿਹੜੇ ਵੀ ਸਰਕਾਰ ਨੇ ਫੈਸਲਾ ਕੀਤਾ, ਉਹ ਦੇਸ਼ ਹਿੱਤ ਨੂੰ ਰੱਖ ਕੇ ਹੀ ਕੀਤਾ ਹੋਊਗਾ ਅਤੇ ਆਪਾਂ ਨੂੰ ਮੋਦੀ ਜੀ ਦਾ ਸਮਰਥਨ ਕਰਨਾ ਚਾਹੀਦਾ, ਨਾ ਕਿ ਇੱਕ ਐਸੇ ਹਾਲਾਤ ਪੈਦਾ ਕਰਨੇ ਚਾਹੀਦੇ ਕਿ ਦੇਸ਼ ਦੇ ਵਿੱਚ ਕੋਈ ਗਲਤਫਹਿਮੀ ਪੈਦਾ ਹੋਵੇ ਆਪਣੀ ਸੈਨਾ ਦੇ ਪ੍ਰਤੀ, ਆਪਣੇ ਜੋ ਸਰਕਾਰ ਹੈਗੀ ਉਸ ਦੇ ਪ੍ਰਤੀ। ਤੁਸੀਂ ਦੇਖਿਆ ਹੈ ਕਿ ਬੰਗਲਾਦੇਸ਼ 'ਚ ਜਿਸ ਤਰ੍ਹਾਂ ਹਾਲਾਤ ਬਣ ਰਹੇ ਹੈਗੇ ਹੈ, ਉਹ ਇਸੀ ਕਰਕੇ ਹੁੰਦੇ ਆ ਕਿ ਜਦ ਆਪਾਂ ਸਰਕਾਰਾਂ ਦੇ ਵਿਰੁੱਧ ਖੜ੍ਹੇ ਹੋ ਜਾਂਦੇ ਹੈ ਅਤੇ ਸਰਕਾਰਾਂ 'ਤੇ ਵਿਸ਼ਵਾਸ ਪੈਦਾ ਕਰਦੇ ਹੈ, ਤਾਂ ਉਸ ਨਾਲ ਅਰਾਜਕਤਾ ਫੈਲਣੀ ਸ਼ੁਰੂ ਹੋ ਜਾਂਦੀ ਹੈ।
ਰੂਸ ਤੇ ਯੂਕਰੇਨ ਦੇ ਵਿੱਚ ਕਿੰਨੀ ਦੇਰ ਦਾ ਯੁੱਧ ਚੱਲ ਰਿਹਾ ਹੈ ਤੇ ਦੋਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਦੋਨੋਂ ਆਪਣੀ ਜਿੱਦ 'ਚ ਅੜੇ ਹੋਏ ਹੈ ਤੇ ਯੁੱਧ ਨਾਲ ਉਹਨਾਂ ਦੇ ਨਾਗਰਿਕਾਂ ਦਾ ਨੁਕਸਾਨ ਹੋ ਰਿਹਾ ਹੈ ਤੇ ਜਿਹੜੀ ਉਹਨਾਂ ਦੀ ਅਰਥ ਵਿਵਸਥਾ ਉਹਦਾ ਵੀ ਨੁਕਸਾਨ ਹੋ ਰਿਹਾ ਹੈ। ਤੇ ਆਪਾਂ ਨਹੀਂ ਚਾਹੁੰਦੇ ਸੀ ਕਿ ਸਾਡੇ ਨਾਗਰਿਕਾਂ ਦਾ ਨੁਕਸਾਨ ਹੋਵੇ ਜਾਂ ਸਾਡੀ ਅਰਥ ਵਿਵਸਥਾ 'ਚ ਕੋਈ ਕਿਸ ਤਰ੍ਹਾਂ ਦੀ ਕੋਈ ਦਿੱਕਤ ਆਵੇ। ਇਸ ਲਈ ਜਿਹੜਾ ਆਪਾਂ ਯੁੱਧ ਲੜਿਆ ਸੀ, ਉਹ ਇੱਕ ਆਤੰਕਵਾਦ ਵਾਸਤੇ ਲੜਿਆ ਸੀ ਤੇ ਆਪਾਂ ਆਤੰਕਵਾਦ ਦੇ ਆਕਾ ਨੂੰ ਸਬਕ ਸਿਖਾਉਣ ਵਾਸਤੇ ਲੜਿਆ ਸੀ, ਨਾ ਕਿ ਆਪਾਂ ਜਿਸ ਤਰ੍ਹਾਂ ਕਿ ਕਹਿੰਦੇ ਆ ਕਿ ਆਪਾਂ ਜੰਮੂ ਕਸ਼ਮੀਰ ਨੂੰ ਜਾਂ ਪੀਓਕੇ ਨੂੰ ਆਪਾਂ ਵਾਪਸ ਲੈ ਲੈਂਦੇ, ਆਪਾਂ ਉਸ ਵਾਸਤੇ ਲੜਿਆ ਸੀ। ਕਿਉਂਕਿ ਕੁਛ ਨੀਤੀਆਂ ਐਸੀਆਂ ਹੁੰਦੀਆਂ, ਆਪਾਂ ਪੀਓਕੇ ਵਾਸਤੇ ਆਪਾਂ ਆਸਤੇ ਆਸਤੇ ਕਈ ਆਪਣੀ ਨੀਤੀ ਹੈਗੀਆਂ ਜਿਸ 'ਤੇ ਸਾਡਾ ਆਪਾਂ ਕਰੀਏ ਤੇ ਆਪਾਂ ਪੀਓਕੇ ਵੀ ਇੱਕ ਦਿਨ ਵਾਪਸ ਲਵਾਂਗੇ ਔਰ ਜ਼ਰੂਰ ਲਵਾਂਗੇ। ਜਦ ਕਿ ਨਰਿੰਦਰ ਮੋਦੀ ਦਾ ਸੰਕਲਪ ਹੈਗਾ, ਉਹ ਆਪਾਂ ਪੂਰਾ ਜ਼ਰੂਰ ਕਰਾਂਗੇ। ਪਰ ਯੁੱਧ ਹੀ ਹਰ ਚੀਜ਼ ਦਾ ਹੱਲ ਨਹੀਂ ਹੁੰਦਾ। ਦੇਸ਼ ਵਾਸੀਆਂ ਨੂੰ ਇਸ ਗੱਲ ਨੂੰ ਸਮਝਦੇ ਹੋਏ ਤੇ ਨਰਿੰਦਰ ਮੋਦੀ ਦਾ ਜਿਹੜਾ ਵੀ ਫੈਸਲਾ ਸੀ ਜਾਂ ਕੈਬਨਿਟ ਦਾ ਜੋ ਵੀ ਫੈਸਲਾ ਸੀ ਜਾਂ ਸਰਕਾਰ ਦਾ, ਸੈਨਾ ਦਾ ਵੀ ਫੈਸਲਾ ਸੀ, ਉਹਦਾ ਸਵਾਗਤ ਕਰਨਾ ਚਾਹੀਦਾ, ਨਾ ਕਿ ਉਸਦੇ ਵਿਰੁੱਧ 'ਚ ਖੜ੍ਹਾ ਹੋਣਾ ਚਾਹੀਦਾ। ਵਿਪਕਸ਼ ਜਿਹੜਾ ਹੈਗਾ ਕਈ ਵਾਰ ਸਵਾਲ ਕਰਨ ਲੱਗ ਪੈਂਦਾ, ਪਰ ਵਿਪਕਸ਼ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਨੂੰ ਯੁੱਧ ਤੋਂ ਬਚਣਾ ਹੈ, ਦੇਸ਼ ਨੂੰ ਆਰਥਿਕ ਤੌਰ 'ਤੇ ਅੱਗੇ ਲੈ ਕੇ ਜਾਣਾ, ਨਾ ਕਿ ਦੇਸ਼ ਨੂੰ ਯੁੱਧ ਵਿੱਚ ਧਕੇਲਣਾ ਹੈਗਾ। ਤੇ ਮੈਂ ਦੇਸ਼ ਵਾਸੀਆਂ 'ਤੇ ਅਪੀਲ ਕਰਦਾ ਕਿ ਸ਼ਾਂਤੀ ਬਣਾਏ ਰੱਖਣ, ਆਪਸੀ ਭਾਈਚਾਰਾ ਰੱਖਣ ਤੇ ਅੱਗੇ ਵੀ ਜਿਸ ਤਰ੍ਹਾਂ ਆਪਾਂ ਪਾਕਿਸਤਾਨ ਨੂੰ ਘੁੱਟਣੇ 'ਤੇ ਲਾਇਆ ਤੇ ਆਪਾਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਆਪਾਂ ਦੇਸ਼ ਵਾਸਤੇ ਸਾਡੇ ਜਿਹੜੇ ਸੈਨਿਕ ਹੈਗੇ ਆ, ਸਾਡੀ ਜਿਹੜੀ ਸਰਕਾਰ ਹੈਗੀ ਹੈ, ਇਸ ਤਰ੍ਹਾਂ ਕੰਮ ਕਰਦੇ ਰਹਿਣਗੇ। ਧੰਨਵਾਦ।